ਸਾਲ ਦੋ ਹਜ਼ਾਰ ਪੱਚੀ ਵਿਦਾ ਹੋ ਚੁੱਕਾ ਹੈ ਅਤੇ ਸਾਲ ਦੋ ਹਜ਼ਾਰ ਛੱਬੀ ਸਾਡੇ ਜੀਵਨ ਵਿੱਚ ਦਸਤਕ ਦੇ ਚੁੱਕਿਆ ਹੈ। ਗੱਲ ਕਰੀਏ ਸਾਲ ਦੋ ਹਜ਼ਾਰ ਪੱਚੀ ਦੀ ਤਾਂ ਇਸ ਸਾਲ ਚਾਂਦੀ ਦੇ ਵਧ ਰਹੇ ਰੇਟ ਖਬਰਾਂ ਵਿੱਚ ਰਹੇ ਸਨ। ਨੌਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜੇ ਚਾਂਦੀ ਦੇ ਰੇਟ ਨੱਬੇ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਸਨ, ਉਸੇ ਚਾਂਦੀ ਦੇ ਰੇਟ ਸ਼ੁੱਕਰਵਾਰ ਨੌਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਦੋ ਲੱਖ ਪੰਜਾਹ ਹਜ਼ਾਰ ਰੁਪਏ ਕਿਲੋਗ੍ਰਾਮ ਰਹੇ। ਇੱਕ ਸਾਲ ਵਿੱਚ ਚਾਂਦੀ ਦੇ ਰੇਟਾਂ ਵਿੱਚ ਇੱਕ ਲੱਖ ਸੱਠ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਦਾ ਵਾਧਾ ਹੋਇਆ। ਇਸ ਬਾਰੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸ਼ਕਤੀ ਜੁਐਲਰੀ ਹਾਊਸ ਦੇ ਦੀਪਕ ਚੋਪੜਾ, ਸੂਰਜ ਚੋਪੜਾ ਅਤੇ ਰਿਤਿਕ ਚੋਪੜਾ ਨੇ ਆਖਿਆ ਕਿ ਲੋਕਾਂ ਵੱਲੋਂ ਚਾਂਦੀ ਵਿੱਚ ਵਾਧੂ ਮੁਨਾਫਾ ਦੇਖਦਿਆਂ ਇਸ ਨੂੰ ਸਟੋਰ ਕੀਤੇ ਜਾਣ ਤੇ ਚਾਂਦੀ ਦੇ ਰੇਟ ਵਧੇ ਹਨ। ਇਸ ਵੇਲੇ ਸਰਕਾਰ ਵੱਲੋਂ ਦੇਸ਼ ਵਿੱਚ ਚਾਂਦੀ ਦੀ ਇੰਪੋਰਟ ਕੀਤੀ ਜਾਣ ਤੇ ਲਗਾਈ ਗਈ ਪਾਬੰਦੀ ਹੱਲੇ ਵੀ ਜਾਰੀ ਹੈ। ਸਰਾਫਾ ਬਾਜ਼ਾਰ ਦੇ ਮਾਹਿਰਾਂ ਦਾ ਮੰਨਣਾ ਹੈ ਕਿ ਸਾਲ ਦੋ ਹਜ਼ਾਰ ਛੱਬੀ ਵਿੱਚ ਚਾਂਦੀ ਦੇ ਰੇਟ ਹੋਰ ਵਧਣਗੇ। ਇੱਥੇ ਜ਼ਿਕਰਯੋਗ ਹੈ ਕਿ ਸ਼ਕਤੀ ਜੁਐਲਰੀ ਹਾਊਸ ਵੱਲੋਂ ਬਣਾਈਆਂ ਗਈਆਂ ਚਾਂਦੀ ਦੀਆਂ ਟਰਾਫੀਆਂ ਖਾਸ ਆਕਰਸ਼ਣ ਹਨ। ਲੋਕ ਇੱਥੋਂ ਆਪਣੀ ਪਸੰਦ ਦੇ ਚਾਂਦੀ ਦੇ ਆਰਟੀਕਲ ਬਣਵਾ ਸਕਦੇ ਹਨ।
ਮੈਂ ਸ਼ਕਤੀ ਜੁਐਲਰੀ ਹਾਊਸ ਵੱਲੋਂ ਰਿਤਿਕ ਚੋਪੜਾ ਤੁਹਾਨੂੰ ਲੋਹੜੀ ਤੇ ਮੱਕਰ ਸੰਕ੍ਰਾਂਤੀ ਦੀ ਪੂਰੇ ਸ਼ਹਿਰ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਵਾਂ। ਅੱਜ ਰੇਟ ਹੈਗਾ ਜੀ ਢਾਈ ਲੱਖ ਰੁਪਈਆ। ਪਿਛਲੇ ਸਾਲ ਨੌਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਨੱਬੇ ਹਜ਼ਾਰ ਰੁਪਏ ਰੇਟ ਹੈਗਾ ਸੀ, ਅੱਜ ਢਾਈ ਲੱਖ ਰੁਪਈਆ ਹੋ ਗਿਆ ਤੇ ਆਈਡੀਆ ਕੋਈ ਇੱਕ ਸੌ ਸੱਠ ਪਰਸੈਂਟ ਰਿਟਰਨ ਆ ਗਈ। ਦੇਖੋ ਜੀ, ਇਹ ਸਭ ਇੰਟਰਨੈਸ਼ਨਲ ਗੇਮ ਹੁੰਦੀ ਹੈ। ਜਿਵੇਂ ਹੁਣ ਵਾਰ ਦਾ ਟਾਈਮ ਚੱਲ ਰਿਹਾ ਵੈ, ਉਹਦੇ ਕਰਕੇ ਰੇਟ ਇੰਕਰੀਜ਼ ਹੁੰਦਾ ਵੈ। ਨਾਲੇ ਹੁਣ ਚਾਂਦੀ ਇੰਡਸਟਰੀਅਲ ਯੂਜ਼ 'ਚ ਬਹੁਤ ਹੋ ਰਹੀ ਹੈ, ਉਹਦੇ ਕਰਕੇ। ਹਾਂ, ਲੋਕ ਸਟਾਕ ਵੀ ਕਰ ਰਹੇ। ਇਹ ਚਾਂਦੀ ਹੁਣ ਸਮਝ ਲਓ ਟੌਪ ਫਾਈਵ ਐਸੈਟ 'ਚ ਆ ਗਈ ਨਾ, ਟੌਪ ਫਾਈਵ ਐਸੈਟ 'ਚ ਚਾਂਦੀ ਆਉਣ ਕਰਕੇ ਇਹਦੀ ਡਿਮਾਂਡ ਬਹੁਤ ਵੱਧ ਗਈ ਹੈ। ਹਾਂ, ਜੁਐਲਰੀ ਹੁਣ ਘੱਟ ਵਿਕ ਰਹੀ ਹੈ ਤੇ ਰਾਅ ਚਾਂਦੀ ਜ਼ਿਆਦਾ ਵਿਕ ਰਹੀ ਹੈ। ਇਸ ਬੁਲੀਅਨ ਦਾ ਕੰਮ ਹੈਗਾ ਜ਼ਿਆਦਾ। ਨਹੀਂ, ਬਿਲਕੁਲ ਵਧੇਗਾ ਜੀ। ਸੋਨਾ ਚਾਂਦੀ ਹਮੇਸ਼ਾ ਵਧੇ ਹੀ ਹੈ, ਘਟੇ ਥੋੜ੍ਹਾ ਨਾ। ਉਹਦੇ ਕਰਕੇ ਸਾਡੀ ਜੁਐਲਰੀ ਦੀ ਜਿਹੜਾ ਬਾਹਰੋਂ ਸਮਾਨ ਆਉਂਦਾ ਨਾ, ਇਟਾਲੀਅਨ ਵਗੈਰਾ, ਉਹਦੀ ਕੀ ਕਹਿੰਦੇ ਨਾ ਲੇਬਰ ਵਧੀ ਹੈ। ਇਸ ਹਫਤੇ 'ਚ ਸਮਝ ਲਓ ਚਾਂਦੀ ਪੰਦਰਾਂ ਹਜ਼ਾਰ ਰੁਪਏ ਵੱਧ ਗਈ ਹੈ, ਪੰਦਰਾਂ ਹਜ਼ਾਰ ਰੁਪਏ ਕਿਲੋ ਮਗਰ। ਸ਼ਕਤੀ ਜੁਐਲਰੀ ਹਾਊਸ ਦੀ ਸਪੈਸ਼ਲਟੀ ਹੈਗੀ ਹੈ ਔਰਨਾਮੈਂਟਸ, ਯੂਟੈਂਸਿਲਸ ਤੇ ਸਾਡਾ ਇਟਾਲੀਅਨ ਸਮਾਨ ਜਿਹੜਾ ਹਾਲਮਾਰਕ ਦਾ ਹੁੰਦਾ ਵੈ। ਅਸੀਂ ਹੁਣ ਆਪਣੇ ਕਸਟਮਰ ਲਈ ਉਹਨਾਂ ਨੇ ਅੱਗੇ ਆਰਮੀ ਨੂੰ ਦੇਣ ਵਾਸਤੇ ਟਰੋਫੀ ਤੇ ਸ਼ੀਲਡ ਤਿਆਰ ਕਰਾਈਆਂ ਵੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਸਾਰੀ। ਆਪਾਂ ਕਸਟਮਰ ਦੀ ਡਿਮਾਂਡ ਤੇ ਆਰਡਰ ਤੇ ਵੀ ਤਿਆਰ ਕਰ ਦਿੰਦੇ ਹਾਂ। ਉਹ ਪੂਰਾ ਨਾਈਨ ਟੂ ਫਾਈਵ ਹਾਲਮਾਰਕ ਚਾਂਦੀ 'ਚ ਬਣਦਾ, ਹਾਲਮਾਰਕ ਪਾਸ ਕਰਾ ਕੇ ਦਿੰਦੇ ਅਸੀਂ। ਦੇਖੋ, ਸ਼ਕਤੀ ਜੁਐਲਰੀ ਹਾਊਸ ਨੇ ਪਿਛਲੇ ਕਈ ਸਾਲਾਂ ਤੋਂ ਆਪਣਾ ਨਾਮ ਕਮਾਇਆ, ਉਹਦੇ ਸਿਰ ਤੇ ਕਮਾਇਆ ਹੋਇਆ ਕਿ ਕੁਆਲਿਟੀ ਮਿਲਦੀ ਹੈ, ਪਲੱਸ ਪੂਰਾ ਜੋ ਐਕੂਰੇਸੀ ਹੈਗੀ ਟੈਂਚ 'ਚ ਉਹ ਮਿਲਦੀ ਹੈ ਤੇ ਬਾਜ਼ਾਰ ਨਾਲੋਂ ਜੈਨੂਅਨ ਰੇਟ ਤੇ ਮਿਲਦੀ ਹੈ, ਜਿਹਦੇ ਕਰਕੇ ਕਸਟਮਰ ਦਾ ਵਿਸ਼ਵਾਸ ਬਣਿਆ ਹੈ ਸ਼ਕਤੀ ਜੁਐਲਰੀ ਹਾਊਸ ਤੇ।